ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਿਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ। ਸੋ ਕਮੈਂਟਾਂ ਤੋਂ ਵੀ ਕਾਫੀ ਕੁਝ ਤੁਹਾਨੂੰ ਸਮਝ ਵਿੱਚ ਆਵੇਗਾ ਜੀ, ਕਾਫੀ ਸਵਾਲਾਂ ਦੇ ਜਵਾਬ ਬਿਨਾਂ ਪੁੱਛਿਆਂ ਮਿਲ ਜਾਣਗੇ। ਸੋ ਇਸ ਲਈ ਪੂਰੀ ਵੀਡੀਓ ਸੁਣ ਲਿਆ ਕਰੋ ਜੀ। ਬਾਕੀ ਇੱਥੇ ਇਹੀ ਕਵਾਂਗੇ ਕਿ ਮਹਿਫਿਲ ਮਸਤਾਂ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਕੇ ਰੱਖੋ, ਕਿਉਂਕਿ ਇੱਕ ਦਿਨ ਬਾਅਦ ਆਪਾਂ ਵੀਡੀਓ ਇਸ ਚੈਨਲ ਤੇ ਪਾਇਆ ਕਰਨੀ, ਇੱਕ ਦਿਨ ਆਪਾਂ ਮਹਿਫਿਲ ਮਸਤਾਂ ਦੇ ਚੈਨਲ ਤੇ ਵੀਡੀਓ ਪਾਵਾਂਗੇ। ਜੇਕਰ ਪਹਿਲੀ ਵਾਰ ਕੋਈ ਰੂਹ ਇਸ ਚੈਨਲ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਤੇ ਮਹਿਫਿਲ ਮਸਤਾਂ ਦੇ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਕਰੋ ਜੀ। ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਜੋ ਵਿਸ਼ਾ ਹੈ ਉਹ ਆਪਾਂ ਸਾਂਝਾ ਕਰਨ ਜਾ ਰਹੇ ਹਾਂ। ਸੋ ਵਿਸ਼ਾ ਹੈ ਆ ਰਮਜ਼ਾਨ ਦੇ ਜੋ ਦਿਨ ਚੱਲ ਰਹੇ ਆ, ਸੋ ਰੋਜ਼ੇ ਚੱਲ ਰਹੇ ਆ, ਪੀਰਾਂ ਫਕੀਰਾਂ ਦੇ ਦਿਨ, ਇਬਾਦਤ ਵਾਲੇ, ਬੰਦਗੀ ਵਾਲੇ ਦਿਨ ਹੈ। ਸੋ ਬਾਕੀ ਆਪਾਂ ਜਿਵੇਂ ਕਿ ਦੱਸਿਆ ਸੀ ਕਿ ਖਾਸ ਕਰਕੇ ਲੱਖ ਦਾਤਾ ਪੀਰ ਦੀਆਂ ਚੌਂਕੀਆਂ ਵੀ ਹਜੇ ਚੱਲ ਰਹੀਆਂ ਆ। ਸੋ 8 ਤਰੀਕ ਤੱਕ ਸਮਾਪਤੀ ਹੈ। ਸੋ ਇਹ ਦਿਨਾਂ ਦੇ ਵਿੱਚ ਬੰਦਗੀ ਜਿੰਨੀ ਕਰ ਲਈ ਜਾਵੇ ਉਨੀ ਹੀ ਵਧੀਆ ਹੈ। ਇੱਕ ਰੋਜ਼ੇ ਚੱਲ ਰਹੇ ਆ ਜੀ, ਰੋਜ਼ਿਆਂ ਦੇ ਵਿੱਚ ਕਿਹੜੇ ਕਰਮ ਕਰਨੇ ਚਾਹੀਦੇ ਆ। ਕੱਲ੍ਹ ਦਿਨ ਵੀਰਵਾਰ ਹੈ, ਬਹੁਤ ਹੀ ਚੰਗਾ ਦਿਨ ਹੈ ਜੀ। ਕੱਲ੍ਹ ਦੇ ਦਿਨ ਕਰਮ ਕਰਨੇ ਆਪਾਂ ਦੱਸਾਂਗੇ ਜੀ, ਜੋ ਤੁਸੀਂ ਕਰ ਸਕਦੇ ਹੋ। ਸੋ ਕਿਉਂਕਿ ਇੱਕ ਵੀਰਵਾਰ ਦਾ ਦਿਨ ਆ ਗਿਆ, ਇੱਕ ਲੱਖ ਦਾਤਾ ਪੀਰ ਦੀਆਂ ਚੌਂਕੀਆਂ ਚੱਲ ਰਹੀਆਂ, ਇੱਕ ਰੋਜ਼ੇ ਚੱਲ ਰਹੇ ਆ। ਸੋ ਬਹੁਤ ਹੀ ਖਾਸ ਇਹ ਦਿਨ ਹੈ। ਬੰਦਗੀ ਵਾਲੀਆਂ ਰੂਹਾਂ ਹੈ ਜਿਹੜੀਆਂ, ਉਹ ਤਾਂ ਇਹਨਾਂ ਦਿਨਾਂ ਦਾ ਪੂਰਾ ਲਾਭ ਲੈ ਰਹੀਆਂ ਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿੰਨੀ ਸੇਵਾ ਕੀਤੀ ਜਾਵੇ ਉਨੀ ਵਧੀਆ ਆ। ਕਿਉਂਕਿ ਕੀ ਹੁੰਦਾ ਆ ਕਿ ਇੱਕ ਹੁੰਦਾ ਕਿ ਕਿਤੇ ਕਤਾਈ ਕਿਸੇ ਨੇ ਸੇਵਾ ਕਰਨੀ, ਮੱਥਾ ਟੇਕਣਾ, ਨਮਸਕਾਰ ਕਰਨਾ। ਇੱਕ ਜੋ ਖਾਸ ਦਿਨ ਹੁੰਦੇ ਆ, ਇਹਨਾਂ ਦਿਨਾਂ ਤੇ ਹਰ ਕੋਈ ਸੇਵਾ ਸਿਮਰਨ ਕਰਦਾ ਹੈ, ਬੰਦਗੀ ਕਰਦਾ ਹੈ ਤੇ ਇਹਦੇ ਨਾਲ ਅਰਦਾਸ ਬੇਨਤੀ ਜਲਦੀ ਸੁਣੀ ਜਾਂਦੀ ਹੈ, ਕਿਉਂਕਿ ਜਿੱਥੇ ਪੂਰੀ ਦੁਨੀਆ ਨੇ ਉਹ ਮੁਰਸ਼ਿਦ ਨੂੰ ਪੁਕਾਰਨਾ ਹੈ, ਉਹਦੇ ਵਰਗੀ ਰੀਸ ਨਹੀਂ ਹੈ ਤੇ ਉਹ ਮਾਲਕ ਵੀ ਛੇਤੀ ਬੌੜਦਾ ਹੈ, ਕਿਉਂਕਿ ਖਾਸ ਦਿਨਾਂ ਦੀਆਂ ਇਹੀ ਗੱਲਾਂ ਹੁੰਦੀਆਂ ਹੈ। ਤੇ ਕਿੱਥੇ ਕਿਸੇ ਵਿਰਲੀ ਰੂਹ ਨੇ ਪੁਕਾਰਨਾ, ਕਿੱਥੇ ਇਕੱਠਾ ਹੀ ਇੱਕੋ ਵਾਰੀ ਉਹ ਮਾਲਕ ਨੂੰ ਪੁਕਾਰਿਆ ਜਾਣਾ ਤੇ ਉਹ ਮਾਲਕ ਉਸ ਮਹਿਫਲ ਵਿੱਚ ਜ਼ਰੂਰ ਫੇਰਾ ਪਾਉਂਦੇ ਨੇ, ਜਿੱਥੇ ਉਹਨਾਂ ਦਾ ਨਾਮ ਲਿਆ ਜਾਂਦਾ ਹੈ, ਜਿੱਥੇ ਉਹਨਾਂ ਦੀ ਗੱਲ ਚੱਲਦੀ ਹੈ। ਸੋ ਬਾਕੀ ਇੱਕ ਗੱਲ ਦਿਲੋਂ ਕਹਿੰਦੇ ਆ ਕਿ ਬੰਦਗੀ ਨਾਲ ਜੁੜ ਕੇ ਦੇਖੋ, ਨਾਮ ਸਿਮਰਨ ਦੀ ਕਮਾਈ ਕਰਕੇ ਦੇਖੋ, ਤੁਹਾਨੂੰ ਅਲੱਗ ਹੀ ਆਨੰਦ ਆਵੇਗਾ। ਸੋ ਕੋਸ਼ਿਸ਼ ਕਰੋ, ਜਿੰਨੀ ਤੁਸੀਂ ਸੇਵਾ ਕਰ ਲਓਗੇ, ਜਿੰਨੇ ਚੰਗੇ ਕਰਮ ਕਰ ਲਓਗੇ, ਉਨੀ ਹੀ ਜ਼ਿੰਦਗੀ ਖੁਸ਼ਹਾਲ ਹੋ ਜਾਣੀ ਹੈ ਜੀ। ਹਰ ਇੱਕ ਸੁੱਖ ਮਿਲ ਜਾਂਦਾ ਹੈ, ਉਹ ਮਾਲਕ ਸਭ ਕੁਛ ਦਿੰਦਾ ਆ। ਕਦੇ ਹਿੰਮਤ ਨਾ ਹਾਰੋ।
ਸੋ ਉਹ ਮਾਲਕ ਦੇ ਦੱਸੇ ਹੋਏ ਰਸਤੇ 'ਤੇ ਤੁਰੇ ਰਹੋ, ਇੱਕ ਦਰ 'ਤੇ ਹੋ ਕੇ ਬੈਠ ਜਾਓ, ਖੈਰ ਜ਼ਰੂਰ ਪੈਂਦੀ ਹੈ ਜੀ। ਕਹਿੰਦੇ ਕਿ ਕੌਣ ਬੈਠਾ ਦਰਬਾਰ 'ਤੇ ਆ ਕੇ, ਕਦੇ ਤੇ ਦਾਤਾ ਪੁੱਛਣਗੇ। ਸੋ ਸੁਣਦਾ ਵੀ ਹੈ, ਦੇਖਦਾ ਵੀ ਹੈ ਅਤੇ ਸਮਾਂ ਆਉਣ 'ਤੇ ਜੋ ਸਾਨੂੰ ਚਾਹੀਦਾ ਉਹ ਦੇ ਵੀ ਦਿੰਦਾ ਹੈ। ਪਰ ਇੱਕ ਦਰ ਨੂੰ ਅਪਣਾਉਣਾ ਪੈਂਦਾ ਹੈ, ਇੱਕ ਦਰ 'ਤੇ ਹੋ ਕੇ ਬਹਿਣਾ ਪੈਂਦਾ ਹੈ, ਖੈਰਾਂ ਜ਼ਰੂਰ ਝੋਲੀ 'ਚ ਪੈਂਦੀਆਂ ਨੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰੀਏ ਜੀ। ਪਹਿਲਾਂ ਇੱਕ ਦੋ ਕਮੈਂਟ ਦੱਸ ਦਿੰਦੇ ਹਾਂ, ਫਿਰ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਪੀਰਾਂ ਦੀ ਸੇਵਾ ਕਰਦੇ ਹਾਂ ਅਤੇ ਦਰਗਾਹ 'ਤੇ ਤੇਲ ਪਾਉਣ ਵੀ ਜਾਂਦੇ ਹਾਂ, ਪਰ 2-3 ਦਿਨ ਤੋਂ ਕਹਿੰਦੇ ਕਿ ਅੱਖ ਫਰਕ ਰਹੀ ਆ ਖੱਬੀ। ਸੋ ਦੇਖੋ ਜੀ, ਆਪਾਂ ਇਹਦੇ 'ਤੇ ਇੱਕ ਵੀਡੀਓ ਬਣਾਈ ਸੀ, ਸੋ ਉਹਦੇ ਵਿੱਚ ਚੰਗੀ ਤਰ੍ਹਾਂ ਗੱਲ ਕੀਤੀ ਗਈ ਆ, ਸਮਝਾਇਆ ਗਿਆ ਜੀ। ਜੇਕਰ ਹਜੇ ਤੱਕ ਵੀਡੀਓ ਤੁਸੀਂ ਨਹੀਂ ਸੁਣੀ ਤੇ ਕੁਝ ਦਿਨ ਪਿੱਛੇ ਜਾ ਕੇ ਤੁਸੀਂ ਵੀਡੀਓ ਸੁਣ ਸਕਦੇ ਹੋ। ਸੋ ਥੋੜ੍ਹਾ ਕੁ ਸਮਾਂ ਹੋਇਆ ਹੈ ਹਜੇ ਇਹ ਵੀਡੀਓ ਆਪਾਂ ਇਸ ਵਿਸ਼ੇ 'ਤੇ ਜੋ ਬਣਾਈ ਆ। ਸੋ ਉਸ ਵੀਡੀਓ ਨੂੰ ਸੁਣੋ ਤੇ ਕਾਫੀ ਹੱਦ ਤੱਕ ਤੁਹਾਡੀ ਮੁਸ਼ਕਲ ਦਾ ਹੱਲ ਹੋ ਜਾਏਗਾ। ਸੋ ਬਾਕੀ ਆਪਾਂ ਹਰ ਇੱਕ ਵਿਸ਼ੇ 'ਤੇ ਵੀਡੀਓ ਜ਼ਰੂਰ ਪਾਈ ਦੀ ਆ। ਜੇਕਰ ਤੁਹਾਡੇ ਮਨ ਵਿੱਚ ਕੋਈ ਸਵਾਲ, ਵਿਸ਼ਾ ਹੁੰਦਾ ਹੈ ਤੇ ਜ਼ਰੂਰ ਲਿਖ ਕੇ ਕਮੈਂਟਾਂ ਵਿੱਚ ਦੱਸਿਆ ਕਰੋ, ਜਿਹਦੇ 'ਤੇ ਅਸੀਂ ਵੀਡੀਓ ਬਣਾ ਸਕੀਏ। ਸੋ ਤੁਹਾਡੇ ਸਵਾਲਾਂ ਤੋਂ ਹੀ ਕੋਈ ਨਾ ਕੋਈ ਵਿਸ਼ਾ ਮਿਲ ਜਾਂਦਾ ਹੈ ਅਤੇ ਵੀਡੀਓ ਇੱਕ ਅਪਲੋਡ ਕਰ ਦਈਦੀ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਸਾਡੇ ਪਿਤਾ ਜੀ ਹੁਣ ਇਸ ਦੁਨੀਆ 'ਤੇ ਨਹੀਂ ਰਹੇ ਅਤੇ ਮੇਰੀ ਛੋਟੀ ਭੈਣ ਦੇ ਸਿਰ ਆਉਣ ਲੱਗ ਪਏ ਨੇ ਅਤੇ ਮੇਰੇ ਦੋ ਵੀਰੇ ਨੇ। ਸੋ ਦੇਖੋ ਜੀ, ਜੇਕਰ ਪਿਤਾ ਜੀ ਸੇਵਾ ਕਰਦੇ ਸੀ, ਹਾਜ਼ਰੀ ਉਹਨਾਂ ਨੂੰ ਲੱਗਦੀ ਸੀ, ਚੌਂਕੀ ਆਉਂਦੀ ਸੀ, ਤਾਂ ਕੁਝ ਦੱਸ ਕੇ ਗਏ ਹੋਣਗੇ, ਕਿਉਂਕਿ ਜਿੱਥੇ ਗੱਦੀ ਚੱਲਦੀ ਹੋਵੇ, ਸੇਵਾ ਚੱਲਦੀ ਹੈ, ਸੋ ਕੁਝ ਨਾ ਕੁਝ ਮੂਹਰੇ ਆਪਣੀ ਔਲਾਦ ਨੂੰ ਜ਼ਰੂਰ ਫਿਰ ਦੇ ਕੇ ਜਾਂਦੇ ਆ, ਕਿਉਂਕਿ ਸਮਝਾ ਕੇ ਜਾਂਦੇ ਆ ਕਿ ਆਹ ਇਸ ਢੰਗ ਦੇ ਨਾਲ ਸੇਵਾ ਹੋਣੀ ਆ ਅਤੇ ਸੇਵਾ ਕਰਨੀ ਵੀ ਪੈਣੀ ਆ। ਕਿਉਂਕਿ ਜਿੱਥੇ ਗੱਦੀ ਚੱਲਦੀ ਹੈ, ਪੀਰਾਂ ਫਕੀਰਾਂ ਦੀ ਸੇਵਾ ਹੋ ਜਾਂਦੀ ਆ, ਉਹਨਾਂ ਨੇ ਘਰ 'ਚੋਂ ਕਿਸੇ ਤੋਂ ਨਾ ਕਿਸੇ ਤੋਂ ਤਾਂ ਸੇਵਾ ਲੈਣੀ ਹੁੰਦੀ ਆ। ਸੋ ਜਿਹਦੇ ਕਰਮਾਂ 'ਚ ਬਾਕੀ ਲਿਖੀ ਹੁੰਦੀ ਆ, ਉਹਨੂੰ ਕਰਨੀ ਹੀ ਪੈਂਦੀ ਆ ਸੇਵਾ। ਬਾਕੀ ਜੇਕਰ ਛੋਟੀ ਭੈਣ ਦੇ ਸਿਰ 'ਤੇ ਉਹ ਮਾਲਕ ਦੀ ਕਿਰਪਾ ਹੋ ਰਹੀ ਆ ਤਾਂ ਫਿਰ ਸੇਵਾ ਕਰਨੀ ਹੀ ਪਵੇਗੀ। ਬਾਕੀ ਜੇਕਰ ਕਹਿੰਦੇ ਹੋ ਕਿ ਦੋ ਵੀਰੇ ਹੈ ਤੇ ਉਹਨਾਂ ਨੂੰ ਚਾਹੀਦਾ ਹੈ ਕਿ ਮੂਹਰੇ ਹੋ ਕੇ ਚੱਕਣ ਚੱਕਣ, ਅਤੇ ਬੇਗਾਨਾ ਧਨ ਹੈ, ਧੀ ਧਿਆਣੀ ਨੂੰ ਕਦੇ ਵੀ ਮੂਹਰੇ ਨਹੀਂ ਇਸ ਤਰ੍ਹਾਂ ਫਿਰ ਕਰਨਾ ਚਾਹੀਦਾ। ਜਦ ਘਰ ਦੇ ਵਾਰਿਸ ਹੈ ਤਾਂ ਫਿਰ ਕਦੇ ਵੀ ਧਿਆਣੀ ਨੂੰ ਮੂਹਰੇ ਨਹੀਂ ਕਰਨਾ ਚਾਹੀਦਾ। ਸੋ ਉਹਨਾਂ ਅੱਗੇ ਅਰਦਾਸ ਬੇਨਤੀ ਕਰਕੇ ਮਾਫੀ ਦੀ ਭੁੱਲ ਬਖਸ਼ਾ ਲਓ ਅਤੇ ਕੋਸ਼ਿਸ਼ ਕਰੋ ਕਿ ਮੂਹਰੇ ਹੋ ਕੇ ਘਰ ਦੇ ਬੇਟੇ ਸੇਵਾ ਕਰਨ, ਕਿਉਂਕਿ ਸੇਵਾ ਤਾਂ ਉਹਨਾਂ ਨੇ ਪੀੜ੍ਹੀ 'ਚੋਂ, ਘਰ 'ਚੋਂ ਇੱਕ ਜਣੇ ਤੋਂ ਲੈਣੀ ਹੀ ਲੈਣੀ ਆ। ਸੋ ਬਾਕੀ ਮਨ ਦੇਖਦੇ ਆ, ਸੋ ਜਿਹਦਾ ਮਨ ਅਤੇ ਤਨ ਚੰਗਾ ਹੈ, ਸੋ ਉਹਦੇ 'ਤੇ ਕਿਰਪਾ ਹੋ ਜਾਂਦੀ ਉਹਨਾਂ ਦੀ। ਬਾਕੀ ਕੋਸ਼ਿਸ਼ ਕਰੋ ਕਿ ਪਰਾਇਆ ਧਨ ਹੈ, ਪਰਾਏ ਧਨ 'ਤੇ ਇਹੋ ਜਿਹਾ ਭਾਰ ਨਾ ਹੀ ਪਾਈਏ, ਕਿਉਂਕਿ ਸਦਾ ਬੇਟੀਆਂ ਘਰ ਨਹੀਂ ਬਿਠਾਈ ਰੱਖਣੀਆਂ, ਇੱਕ ਦਿਨ ਉਹਨਾਂ ਨੇ ਬੇਗਾਨੇ ਘਰ ਜਾਣਾ ਆ। ਸੋ ਕੋਸ਼ਿਸ਼ ਕਰੋ ਕਿ ਅਰਦਾਸ ਬੇਨਤੀ ਕਰਕੇ ਸੇਵਾ ਖੁਦ ਕਰਨੀ ਸ਼ੁਰੂ ਕਰਨ, ਕਿਉਂਕਿ ਪੇਕਿਆਂ ਦਾ ਜੋ ਹਿਸਾਬ ਹੈ ਫਿਰ ਬਾਅਦ ਵਿੱਚ ਨਹੀਂ ਚੱਲਦਾ। ਸੋ ਇੱਕ ਲੜਕੀ ਦਾ ਜੋ ਅਸਲ ਸੰਬੰਧ ਬਣਦਾ ਹੈ ਸਹੁਰੇ ਘਰ ਦੇ ਨਾਲ, ਜਿੱਥੇ ਸਹੁਰੇ ਘਰ ਦੇ ਜਾਂਦੇ ਹੋਣ ਉੱਥੇ ਹੀ ਲੜਕੀ ਨੂੰ ਵੀ ਜਾਣਾ ਪੈਂਦਾ ਆ। ਸੋ ਅਸਲ ਸੇਵਾ ਉਹਦੀ ਸਹੁਰੇ ਘਰ ਜਾ ਕੇ ਲੱਗਦੀ ਆ ਕਿ ਕਿਹਦੀ ਕਰਨੀ ਆ, ਜਿੱਥੇ ਪਰਿਵਾਰ ਜਾਂਦਾ ਉੱਥੇ ਟੁਕਣਾ ਪੈਂਦਾ ਆ। ਅਤੇ ਪੇਕਿਆਂ ਦਾ ਤਾਂ ਇੱਕ ਇਹ ਹੁੰਦਾ ਕਿ ਕੰਨਿਆ ਵਾਲਾ ਹਿਸਾਬ ਹੈ, ਕਿਉਂਕਿ ਇੱਕ ਕੰਨਿਆ ਬੇਟੀ ਧੀ ਕਦੇ ਵੀ ਮਾਪਿਆਂ ਦੇ ਪੈਰੀਂ ਹੱਥ ਨਹੀਂ ਲਾਉਂਦੀ, ਕਦੇ ਵੀ, ਕਿਉਂਕਿ ਇੱਕ ਬੇਟੇ ਨੂੰ ਅਧਿਕਾਰ ਹੁੰਦਾ ਆ ਕਿ ਮਾਪਿਆਂ ਦੇ ਪੈਰ ਛੂਹਣੇ, ਸੋ ਬੇਟੀ ਨੂੰ ਕਦੇ ਵੀ ਨਹੀਂ ਹੁੰਦਾ। ਸੋ ਇਸ ਲਈ ਸੇਵਾ ਜਿਹੜੀ ਆ ਉਹ ਬੇਟਿਆਂ ਨੂੰ ਹੀ ਕਰਨੀ ਚਾਹੀਦੀ ਆ, ਕਿਉਂਕਿ ਲੜਕੀਆਂ ਜਿਸ ਦਿਨ ਵਿਆਹੀਆਂ ਜਾਂਦੀਆਂ ਉਹਨਾਂ ਦਾ ਅਸਲ ਰਿਸ਼ਤਾ ਜਿਸ ਘਰ ਨਾਲ ਬਣਦਾ ਹੈ ਅਤੇ ਸੇਵਾ ਦੀਆਂ ਹੱਕਦਾਰ ਵੀ ਉਹ ਉੱਥੇ ਦੀਆਂ ਬਣਦੀਆਂ ਆ। ਸੋ ਕੋਸ਼ਿਸ਼ ਕਰਿਆ ਕਰੋ ਕਿ ਇਹਨਾਂ ਛੋਟੀਆਂ ਛੋਟੀਆਂ ਗੱਲਾਂ ਨੂੰ ਧਿਆਨ 'ਚ ਰੱਖਿਆ ਜਾਵੇ, ਕਦੇ ਅਣਗਹਿਲੀ ਨਾ ਕਰੋ। ਇਹ ਨਹੀਂ ਹੈ ਕਿ ਆਪਣੀ ਜਾਨ ਛੁਡਾਉਣੀ ਆ ਅਤੇ ਦੂਸਰਾ ਚਾਹੇ ਵੱਜਾ ਰਵੇ, ਬਾਅਦ ਵਿੱਚ ਬਹੁਤ ਮੁਸ਼ਕਲਾਂ ਆਉਂਦੀਆਂ ਆ ਜੀ। ਅਰਦਾਸ ਬੇਨਤੀ ਕਰੋ ਕਿ ਮਾਲਕ ਜੀ, ਇਹਨਾਂ ਨੇ ਇੱਕ ਦਿਨ ਆਪਣੇ ਘਰ ਜਾਣਾ ਹੈ, ਇਹਨਾਂ 'ਤੇ ਕਦੇ ਭਾਰ ਨਾ ਪਾਓ, ਬੈਠ ਕੇ ਸੇਵਾ ਲੈ ਲਓ, ਅਸੀਂ ਸੇਵਾ ਕਰਾਂਗੇ। ਸੋ ਬੇਟੇ ਇਹ ਗੱਲ ਕਹਿਣਗੇ, ਮੂਹਰੇ ਹੋ ਕੇ ਚੱਕਣ ਚੱਕਣਗੇ, ਤਾਂ ਫਿਰ ਬੇਟੀ 'ਤੇ ਭਾਰ ਕਦੇ ਨਹੀਂ ਪਏਗਾ। ਕਿਉਂਕਿ ਫਿਰ ਜਦੋਂ ਅਸੀਂ ਰਿਸ਼ਤੇ ਲੱਭਦੇ ਹਾਂ ਜਾਂ ਬੇਗਾਨੇ ਘਰ ਭੇਜਣਾ ਹੈ, ਇੱਕ ਦਿਨ ਵਿਆਹੁਣਾ ਹੈ, ਤਾਂ ਫਿਰ ਬਹੁਤ ਮੁਸ਼ਕਲਾਂ ਆਉਂਦੀਆਂ, ਕਿਉਂਕਿ ਫਿਰ ਇੱਕ ਵਾਰ ਪੀਰਾਂ ਨੇ ਆਪਣੇ ਬਣਾ ਲਿਆ ਤਾਂ ਫਿਰ ਉਹਨਾਂ ਦਾ ਹੱਕ ਹੋ ਜਾਂਦਾ, ਉਹ ਆਪਣਾ ਹੱਕ ਜਤਾਉਣ ਲੱਗ ਪੈਂਦੇ ਨੇ, ਫਿਰ ਕਈ ਮੁਸ਼ਕਲਾਂ ਆਉਂਦੀਆਂ। ਜੇਕਰ ਘਰ ਵਿੱਚ ਹੀ ਬਿਠਾ ਕੇ ਰੱਖਣਾ ਚਾਹੁੰਦੇ ਹੋ ਤਾਂ ਉਹ ਤੁਹਾਡੀ ਆਪ ਦੀ ਸ਼ਰਧਾ ਹੈ ਜੀ ਕਿ ਕਿਸ ਤਰ੍ਹਾਂ ਨਾਲ ਕਰਮ ਕਰਨੇ। ਬਾਕੀ ਕੋਸ਼ਿਸ਼ ਕਰੋ ਕਿ ਮੂਹਰੇ ਹੋ ਕੇ ਆਪ ਚੱਕਣ ਚੱਕੋ, ਘਰਦਿਆਂ ਨੂੰ ਕੋਸ਼ਿਸ਼ ਇੱਥੇ ਆਪ ਹੀ ਫਰਜ਼ ਜਿਹੜੇ ਆ ਉਹ ਨਿਭਾਉਣੇ ਚਾਹੀਦੇ ਆ, ਕਰਨੀ ਚਾਹੀਦੀ ਕੋਸ਼ਿਸ਼, ਫਿਰ ਹੀ ਇਹ ਪਰੇਸ਼ਾਨੀ ਤੋਂ ਥੋੜ੍ਹਾ ਤੁਸੀਂ ਬਚ। ਪਰੇਸ਼ਾਨੀ ਤਾਂ ਵੈਸੇ ਨਹੀਂ ਹੁੰਦੀ, ਕਰਮਾਂ ਵਾਲਿਆਂ ਨੂੰ ਸੇਵਾ ਮਿਲਦੀ ਆ, ਪਰ ਫਿਰ ਵੀ ਇੱਕ ਜਦੋਂ ਧੀ ਦੀ ਗੱਲ ਆਉਂਦੀ ਆ ਤਾਂ ਉੱਥੇ ਸੋਚ ਵਿਚਾਰ ਕਰਨ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰ ਲੈਂਦੇ ਹਾਂ, ਕਿਉਂਕਿ ਵੀਡੀਓ ਥੋੜ੍ਹੀ ਜਲਦਬਾਜ਼ੀ ਵਿੱਚ ਬਣਾਉਣ ਜਾ ਰਹੇ ਹਾਂ। ਸੋ ਰਮਜ਼ਾਨ ਦੇ ਜੋ ਇਹ ਦਿਨ ਚੱਲ ਰਹੇ ਇਹਨਾਂ 'ਤੇ ਕੋਈ ਵੀ ਵਿਸ਼ਾ ਨਹੀਂ ਬਣਾ ਹੋਇਆ, ਕਿਉਂਕਿ ਕਾਫੀ ਹੱਦ ਤੱਕ ਅਸੀਂ ਪਰੇਸ਼ਾਨੀ ਦੇ ਵਿੱਚ ਹੀ ਰਹਿ ਰਹੇ ਸੀ, ਤਾਂ ਫਿਰ ਵੀ ਕੋਸ਼ਿਸ਼ ਕਰੀਦੀ ਸੀ ਕਿ ਇੱਕ ਵੀਡੀਓ ਅਪਲੋਡ ਕਿਸੇ ਤਰ੍ਹਾਂ ਕਰ ਦਈਏ। ਸੋ ਇਹਦੇ ਵਿੱਚ ਕਰਮ ਕੀ ਕਰਨੇ ਨੇ, ਸੋ ਇੱਕ ਵਾਰ ਧਿਆਨ ਦੇ ਨਾਲ ਸੁਣ ਲਓ ਜੀ। ਵੀਡੀਓ ਨੂੰ ਇੱਕ ਵਾਰ ਲਾਈਕ ਜ਼ਰੂਰ ਕਰ ਦਿਓ ਜੇਕਰ ਲਾਈਕ ਨਹੀਂ ਕੀਤੀ। ਸੋ ਜਿਵੇਂ ਕਿ ਜਾਣਦੇ ਆ, ਕੱਲ੍ਹ ਦਿਨ ਵੀਰਵਾਰ ਦਾ ਹੈ ਤੇ ਲੱਖ ਦਾਤਾ ਪੀਰ ਦੇ ਵੀ ਦਿਨ ਚੱਲ ਰਹੇ ਆ ਤੇ ਰੋਜ਼ੇ ਵੀ ਚੱਲ ਰਹੇ ਆ। ਸੋ ਰੋਜ਼ਿਆਂ ਦੇ ਵਿੱਚ ਜੇਕਰ ਤੁਸੀਂ ਰੋਜ਼ਾ ਨਹੀਂ ਰੱਖ ਸਕਦੇ ਤੇ ਇਹਦੇ ਵਿੱਚ ਕੁਝ ਕਰਮ ਕਰ ਸਕਦੇ ਆ। ਸੋ ਕਈ ਰੋਜ਼ੇ ਰੱਖ ਰਹੇ ਆ, ਸੋ ਬਹੁਤ ਚੰਗੀ ਗੱਲ ਆ, ਪੀਰਾਂ ਦੀ ਰਹਿਮਤ ਜੋ ਮਾਣ ਰਹੇ ਨੇ।
ਸੋ ਬਾਕੀ ਜਿਹੜੇ ਰੋਜ਼ਾ ਨਹੀਂ ਰੱਖ ਸਕਦੇ, ਸੋ ਪੀਰਾਂ ਫਕੀਰਾਂ ਦੀ ਆਪਣੇ ਲੋਕ ਬਹੁਤ ਸੇਵਾ ਤਾਂ ਕਰ ਰਹੇ ਆ, ਪਰ ਉਹ ਹਿਸਾਬ ਦੇ ਨਾਲ ਨਿਯਮ ਜਿਹੜੇ ਆ, ਨਿਯਮ ਆ, ਉਹ ਨਹੀਂ ਅਪਣਾ ਪਾਉਂਦੇ। ਸਿਰਫ ਇੱਕ ਸੇਵਾ ਹੀ ਕਰ ਸਕਦੇ ਆ ਕਿ ਚਿਰਾਗ ਬੱਤੀ ਉਹਨਾਂ ਦੇ ਦਿਨ ਤੇ ਕਰ ਲਿਆ, ਬਸ ਠੀਕ ਹੈ। ਤੇ ਬਹੁਤੇ ਇਹ ਗੱਲਾਂ ਨੂੰ ਨਹੀਂ ਜਾਣਦੇ ਤੇ ਇਹ ਸਭ ਕੁਛ ਨਹੀਂ ਕਰ ਪਾਉਂਦੇ। ਸੋ ਆਪੋ ਆਪਣੀ ਸ਼ਰਧਾ। ਬਾਕੀ ਇੱਥੇ ਇਹ ਕਵਾਂਗੇ ਕਿ ਮਨ ਸਾਫ਼ ਹੋਣਾ ਚਾਹੀਦਾ। ਮਨ ਸਾਫ਼ ਹੈ ਤੇ ਸਭ ਕੁਛ ਹੀ ਨਾਲ ਆ, ਸਮਝੋ ਪੀਰ ਫਕੀਰ ਵੈਸੇ ਹੀ ਸੇਵਾ ਤੋਂ ਖੁਸ਼ ਨੇ। ਸੋ ਬਾਕੀ ਜੇਕਰ ਰੋਜ਼ੇ ਰੱਖਣਾ ਚਾਹੁੰਦੇ ਹੋ, ਕਿਸੇ ਕਾਰਨ ਨਹੀਂ ਰੱਖ ਪਾਉਂਦੇ, ਤੇ ਫਿਰ ਤੁਸੀਂ ਇੱਥੇ ਇਹ ਕਰਮ ਕਰ ਸਕਦੇ ਆ ਕਿ ਜਿਨ੍ਹਾਂ ਨੇ ਰੋਜ਼ਾ ਰੱਖਿਆ ਹੈ ਉਹਨਾਂ ਦੀ ਮਦਦ ਕਰ ਸਕਦੇ ਆ, ਉਹਨਾਂ ਲਈ ਕੁਛ ਕਰ ਸਕਦੇ, ਉਹਨਾਂ ਨੂੰ ਕੁਛ ਲੈ ਕੇ ਦੇ ਸਕਦੇ ਆ। ਜੇਕਰ ਉਹਨਾਂ ਤੋਂ ਗੁੰਜਾਇਸ਼ ਨਹੀਂ, ਕੋਈ ਰੋਜ਼ਾ ਰੱਖਣਾ ਚਾਹੁੰਦਾ ਹੈ, ਤਾਂ ਜੇਕਰ ਤੁਹਾਡੇ ਤੋਂ ਸਰਦਾ ਹੈ, ਤੁਹਾਡੇ ਕੋਲ ਇੰਨੀ ਕੁ ਗੁੰਜਾਇਸ਼ ਹੈ ਕਿ ਤੁਸੀਂ ਕਿਸੇ ਦੀ ਹੈਲਪ ਕਰ ਸਕਦੇ ਹੋ, ਤਾਂ ਜ਼ਰੂਰ ਕਰੋ, ਕਿਉਂਕਿ ਜਿਹਨੇ ਰੋਜ਼ਾ ਰੱਖਣਾ ਹੈ ਉਹ ਮਾਲਕ ਦੇ ਨਾਮ ਦਾ, ਉਹਦੇ ਨਾਲ ਫਿਰ ਉਹ ਮਾਲਕ ਦਾ ਪਹਿਰਾ ਵੀ ਰਹਿਣਾ ਹੈ ਜੀ। ਉਹਨਾਂ ਦੀਆਂ ਅਸੀਸਾਂ ਲਓ, ਬਹੁਤ ਹੀ ਚੰਗੀ ਗੱਲ ਆ। ਜੋ ਵੀ ਤੁਹਾਤੋਂ ਸਰਦਾ ਹੈ, ਜਿਹੜੀ ਚੀਜ਼ ਦੀ ਜ਼ਰੂਰਤ ਲੱਗਦਾ ਹੈ ਕਿ ਰੋਜ਼ਾ ਰੱਖਣ 'ਚ ਇਹਨਾਂ ਨੂੰ ਆਹ ਚੀਜ਼ ਦੀ ਜ਼ਰੂਰਤ ਆ, ਉਹਦੀ ਹੈਲਪ ਕਰ ਦਿਓ। ਇਹੀ ਖਾਸ ਕਰਕੇ ਵਧੀਆ ਕਰਮ ਆ। ਦਾਨ ਪੁੰਨ ਕਰਨਾ ਇਹਨਾਂ ਦਿਨਾਂ ਦੇ ਵਿੱਚ ਬਹੁਤ ਹੀ ਚੰਗਾ ਹੁੰਦਾ ਹੈ ਜੀ। ਤੇ ਬਾਕੀ ਆਪਣੇ ਆਪਣੇ ਪੀਰ ਦੀ ਸੇਵਾ ਕਰਦੇ ਜਾਓ, ਵਿਸ਼ਵਾਸ ਰੱਖ ਕੇ ਸ਼ਰਧਾ ਦੇ ਨਾਲ ਇਹਨਾਂ ਦਿਨਾਂ ਦੇ ਵਿੱਚ ਬੰਦਗੀ ਕਰੋ, ਨਾਮ ਦੀ ਕਮਾਈ ਕਰੋ। ਜੇਕਰ ਕਲਮਾ ਹੈ ਤੇ ਕਲਮੇ ਨੂੰ ਵੱਧ ਤੋਂ ਵੱਧ ਸਿਮਰੋ, ਹਰ ਰੋਜ਼ ਸਮਾਂ ਕੱਢੋ, ਚਾਹੇ ਇੱਕ ਟਾਈਮ ਹੀ ਬੈਠੋ, ਪਰ ਅੱਧਾ ਘੰਟਾ ਉਹ ਮਾਲਕ ਦੀ ਯਾਦ 'ਚ ਜ਼ਰੂਰ ਬੈਠੋ, ਹਾਜ਼ਰੀ ਜ਼ਰੂਰ ਲਗਾਓ, ਕਲਮੇ ਦਾ ਜਾਪ ਕਰੋ, ਜੋ ਵੀ ਸ਼ਬਦ ਤੁਹਾਡੇ ਕੋਲ ਹੈ ਉਹਨੂੰ ਸਿਮਰੋ ਬੈਠ ਕੇ ਤੇ ਮਾਲਕ ਅੱਗੇ ਅਰਦਾਸਾਂ ਬੇਨਤੀਆਂ ਕਰੋ, ਉਹਨਾਂ ਦਾ ਸ਼ੁਕਰਾਨਾ ਕਰੋ ਕਿ ਦਿਨ ਚੰਗਾ ਬੀਤ ਗਿਆ, ਰਾਤ ਵੀ ਮਾਲਕਾ ਚੰਗੀ ਬੀਤੇ। ਐਸੀ ਫਰਿਆਦ ਉਹ ਮਾਲਕ ਅੱਗੇ ਕਰਨੀ ਚਾਹੀਦੀ। ਜਾਣੇ ਅਣਜਾਣੇ 'ਚ ਹੋਈਆਂ ਗਲਤੀਆਂ ਭੁੱਲਾਂ ਦੀ ਮਾਫੀ ਮੰਗਿਆ ਕਰੋ। ਬਾਕੀ ਮਨ ਸਾਫ਼ ਕਰ ਲਓ, ਮਨ ਸਾਫ਼ ਹੋ ਗਿਆ ਤੇ ਸਮਝ ਲਓ ਰੋਜ਼ੇ ਰੱਖੋਗੇ, ਸਭ ਕੁਛ ਹੋ ਗਿਆ, ਮਾਲਕ ਨੂੰ ਮੰਨ ਲਿਆ। ਮਨ ਸਾਫ਼ ਹੋਣਾ ਬਹੁਤ ਜ਼ਰੂਰੀ ਹੈ। ਬਾਹਰ ਦੀਵਾ ਜਗਾਉਣ ਨਾਲੋਂ ਜ਼ਰੂਰੀ ਹੈ ਕਿ ਮਨ ਦੇ ਅੰਦਰ ਦੀਵਾ ਜਗਾਈਏ। ਸੋ ਮਨ ਦੇ ਅੰਦਰ ਜੋ ਹਨੇਰਾ ਹੈ, ਉਹ ਦੀਵਾ ਕਿਸ ਤਰ੍ਹਾਂ ਜਗਣਾ ਕਿ ਮਨ ਸਾਫ਼ ਕਰਕੇ ਦੂਸਰਿਆਂ ਲਈ ਸੋਚ ਚੰਗੀ ਰੱਖਣੀ, ਮਾੜਾ ਨਹੀਂ ਸੋਚਣਾ, ਤੇ ਫਿਰ ਮਾਲਕ ਜਲਦੀ ਪੁਕਾਰ ਸੁਣਦਾ। ਫਿਰ ਚਾਹੇ ਤੁਸੀਂ ਬੰਦਗੀ ਵੀ ਨਾ ਕਰੋ, ਨਾਮ ਵੀ ਨਾ ਸਿਮਰੋ, ਪਰ ਮਨ ਸਾਫ਼ ਹੈ, ਦੂਸਰਿਆਂ ਦਾ ਚੰਗਾ ਸੋਚਦੇ ਹੋ, ਤਾਂ ਮਾਲਕ ਦੀ ਕਿਰਪਾ ਬਹੁਤ ਜਲਦ ਉਹਨਾਂ ਰੂਹਾਂ ਤੇ ਹੋ ਜਾਂਦੀ। ਆਪਣੇ ਆਪ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰੋ। ਜੇਕਰ ਮਾੜੀ ਆਦਤ ਬਣੀ ਹੋਈ ਆ, ਨਹੀਂ ਛੁੱਟ ਰਹੀ, ਤਾਂ ਉੱਥੇ ਇੱਕ ਗੱਲ ਸੋਚਿਆ ਕਰੋ ਕਿ ਇਹਦੇ ਨਾਲ ਸਾਨੂੰ ਮਿਲਣਾ ਕੀ ਆ? ਇਹਦੇ ਨਾਲ ਸਾਡੀ ਜ਼ਿੰਦਗੀ ਵਿੱਚ ਮਾੜਾ ਹੀ ਅਸਰ ਪੈਣਾ ਹੈ, ਨਾ ਹੀ ਕਿ ਚੰਗਾ। ਸੋ ਮਾੜਾ ਸੋਚਣ ਨਾਲ ਕੁਛ ਵੀ ਮਿਲਣਾ ਤਾਂ ਹੈ ਨਹੀਂ, ਆਪਾਂ ਆਪਣਾ ਆਪ ਖਰਾਬ ਕਰਦੇ ਹਾਂ ਤੇ ਗੁਨਾਹ ਵੀ ਕਰ ਲੈਂਦੇ ਹਾਂ, ਪਾਪਾਂ ਦੇ ਭਾਗੀ ਬਣ ਜਾਂਦੇ। ਸੋ ਇਸ ਲਈ ਇੱਕ ਛੋਟੀ ਜਿਹੀ ਸੋਚ ਸੋਚਿਆ ਕਰੋ ਕਿ ਇਹਦੇ ਵਿੱਚ ਸਾਨੂੰ ਕੋਈ ਲਾਭ ਨਹੀਂ। ਜੇ ਲਾਭ ਹੈ ਤਾਂ ਉਹ ਇਹ ਹੈ ਕਿ ਮਾੜੇ ਬੰਦੇ ਦਾ ਵੀ, ਜਾਣੀ ਦੁਸ਼ਮਣ ਦਾ ਵੀ ਭਲਾ ਮੰਗਣਾ ਸ਼ੁਰੂ ਕਰ ਦਿਓ ਤੇ ਉਹਦੇ ਵਿੱਚ ਹੀ ਤੁਹਾਡਾ ਮਾਲਕ ਨੇ ਹੋਰ ਜ਼ਿਆਦਾ ਭਲਾ ਕਰ ਦੇਣਾ ਆ। ਸੋ ਇਹਨਾਂ ਗੱਲਾਂ ਨੂੰ ਨੋਟ ਜ਼ਰੂਰ ਕਰਿਆ ਕਰੋ ਜੀ। ਸੋ ਬਾਕੀ ਵੀਡੀਓ ਹੁਣ ਆਪਾਂ ਇੱਥੇ ਸਮਾਪਤ ਕਰਦੇ ਹਾਂ, ਬਹੁਤ ਜਲਦੀ ਹੈ ਜੀ ਅੱਜ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।